Daily Jagraon news ਦੀ ਖਬਰ ਤੇ ਤੁਰੰਤ ਐਕਸ਼ਨ। ਲੁਧਿਆਣਾ ਫਿਰੋਜ਼ਪੁਰ ਨੈਸ਼ਨਲ ਪੁਲ ਵਿੱਚ ਵੱਡੀ ਖਾਰ ਪੈਣ ਦੀ ਖਬਰ ਪ੍ਰਕਾਸ਼ਿਤ ਹੋਣ ਤੇ ਤੁਰੰਤ ਐਕਸ਼ਨ ਲੈਂਦੇ ਵਿਧਾਇਕ ਸਰਬਜੀਤ ਕੌਰ ਮਾਣੂਕੇ, ਐਸਡੀਐਮ ਗੁਰਵੀਰ ਸਿੰਘ ਕੋਹਲੀ, ਤਹਿਸੀਲਦਾਰ ਸੁਖਚਰਨ ਸਿੰਘ ਸਮੇਤ ਮੌਕੇ ਤੇ ਪਹੁੰਚੇ। ਉਨ੍ਹਾਂ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਨੂੰ ਬੁਲਾ ਕੇ ਤੁਰੰਤ ਇਸ ਦੇ ਢੁਕਵੇਂ ਕਦਮ ਉਠਾਉਣ ਦੇ ਨਿਰਦੇਸ਼ ਦਿੱਤੇ। ਆਓ ਵੇਖਦੇ ਹਾਂ ਪੂਰੀ ਰਿਪੋਰਟ।
ਸੋ ਡੇਲੀ ਜਗਰਾਉਂ ਟੀਮ ਦੀ ਰਿਪੋਰਟਿੰਗ ਦੇ ਨਾਲ ਇੱਥੇ ਐਸਡੀਐਮ ਮੈਡਮ ਸਰਬਜੀਤ ਕੌਰ ਮਾਣੂਕੇ, ਹਲਕਾ ਐਮਐਲਏ ਤੇ ਤਹਿਸੀਲਦਾਰ ਸਾਹਿਬ ਇੱਥੇ ਪਹੁੰਚ ਚੁੱਕੇ ਆ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਸ ਪੁਲ ਦੇ ਉੱਤੇ ਡਹਿਣ ਦਾ ਕੀ ਕਾਰਨ ਹੋਇਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਭੈਣ ਜੀ, ਪੁਲ ਬਿਲਕੁਲ ਥੱਲੇ ਧੱਸ ਚੁੱਕਿਆ ਵਾ, ਕੀ ਕਾਰਨ ਸਮਝਦੇ ਇਸ ਚੀਜ਼ ਦਾ?
ਇਹਦੀ ਤਾਂ ਇਨਕੁਆਇਰੀ ਕਰਾਵਾਂਗੇ, ਐਸਡੀਐਮ ਸਾਹਿਬ ਖੜੇ ਆ, ਉਹ ਚੈੱਕ ਕਰਾਂਗੇ, ਪਰ ਫਿਲਹਾਲ ਇਹਦੀ ਜ਼ਰੂਰਤ ਇਹ ਹੈ ਕਿ ਇਹਦੀ ਰਿਪੇਅਰ ਕਰਕੇ ਲੋਕਾਂ ਦੀ ਜਾਨ ਦਾ ਧਿਆਨ ਰੱਖਿਆ ਜਾਵੇ।
ਮੈਡਮ ਜੀ, ਇੱਕ ਇਹ ਇਕੱਲਾ ਪੁਲ ਨਹੀਂ ਹੈਗਾ, ਇਸ ਪੁਲ ਦੇ ਉੱਤੇ ਦਰਜਨਾਂ ਐਸੇ ਖੱਡੇ ਮਿਲ ਜਾਣਗੇ ਤੁਹਾਨੂੰ ਦੇਖਣ ਵਾਸਤੇ। ਅਲੀਗੜ੍ਹ ਦੇ ਪੁਲ ਤੇ ਵੀ ਹੈਗੇ ਆ, ਇਸ ਪੁਲ ਦੇ ਵੀ ਕਈ ਖੱਡੇ ਆ। ਕਾਰਨ ਕੀ ਸਮਝਦੇ ਹੋ? ਯੂਪੀ ਬਿਹਾਰ ਦੇ ਵਿੱਚ ਜਿਵੇਂ ਪੁਲ ਚੁੱਕ ਕੇ ਵੱਡਾ ਹਾਦਸਾ ਉਡੀਕ ਰਿਹਾ ਕੋਈ ਪ੍ਰਸ਼ਾਸਨ?
ਨਾ ਜੀ, ਕੋਈ ਪ੍ਰਸ਼ਾਸਨ ਹਾਦਸਾ ਨਹੀਂ ਉਡੀਕ ਰਿਹਾ। ਕੱਲ ਹੀ ਐਨਐਚ ਵਾਲਿਆਂ ਨਾਲ ਸਾਡੀ ਮੀਟਿੰਗ ਹੋ ਕੇ ਹਟੀ ਹੈ। ਉਹਨਾਂ ਨੇ ਸਾਈਡਾਂ ਤੋਂ ਰਿਪੇਅਰ ਕੀਤੀ ਹੈ, ਪਰ ਇਹਦੇ ਵੱਲ ਧਿਆਨ ਨਹੀਂ ਦਿੱਤਾ ਗਿਆ।
ਜੀ।
ਅੱਜ ਐਸਡੀਐਮ ਸਾਹਿਬ ਖੁਦ ਖੜੇ ਆ, ਇਹ ਹੁਣ ਕੱਲ ਤੱਕ ਇਹਦੇ ਤੇ ਐਕਸ਼ਨ ਲੈਣਗੇ।
ਇੱਕ ਹਲਕੀ ਬਾਰਿਸ਼ ਦੇ ਨਾਲ ਇੱਕ ਪੁਲ ਦਾ ਜੀ, ਇਹ ਮੇਨ ਪੁਲ ਆ ਜਿਹੜਾ ਕਿ ਨੈਸ਼ਨਲ ਹਾਈਵੇ ਫਿਰੋਜ਼ਪੁਰ ਨੂੰ ਜੋੜਦਾ ਵਾ, ਵੱਡੇ ਵੱਡੇ ਵਾਹਨਾਂ ਦਾ ਆਉਣਾ ਜਾਣਾ ਵਾ, ਵੱਡੀਆਂ ਵੱਡੀਆਂ ਬੱਸਾਂ ਦਾ ਆਉਣਾ ਜਾਣਾ ਵਾ। ਕੀ ਕਾਰਨ ਸਮਝਦੇ ਹੋ ਇਸ ਚੀਜ਼ ਦਾ? ਹਜੇ ਤੱਕ ਧਿਆਨ ਕਿਉਂ ਨਹੀਂ ਦਿੱਤਾ ਗਿਆ ਇਸ ਚੀਜ਼ ਤੇ?
ਸੋਈ ਸਾਹਿਬ, ਮੇਰੇ ਧਿਆਨ 'ਚ ਇਹ ਗੱਲ ਜਦੋਂ ਹੀ ਆਈ, ਮੈਂ ਵਿਦਇਨ 9 ਮਿੰਟਸ ਇੱਥੇ ਪਹੁੰਚੀ।
ਜੀ, ਧੰਨਵਾਦ ਜੀ।
ਆ ਕੇ ਐਸਡੀਐਮ ਸਾਹਿਬ ਮੇਰੇ ਨਾਲ ਖੜੇ ਆ, ਜਿਨ੍ਹਾਂ ਨੇ ਇਸ ਚੀਜ਼ ਨੂੰ ਹੈਂਡਲ ਕਰਨਾ ਸਾਰਾ। ਹੁਣ ਐਨਐਚ ਵਾਲੇ ਉਹਨਾਂ ਨੂੰ, ਹਾਈਵੇ ਵਾਲਿਆਂ ਨੂੰ ਬੁਲਾ ਲਿਆ ਤਾਂ ਸ਼ਾਮ ਤੱਕ ਇੱਥੇ ਐਕਸ਼ਨ ਲਿਆ ਜਾਏਗਾ।
ਜੀ। ਜੀ, ਧੰਨਵਾਦ ਜੀ। ਸਰ।
ਸ਼ਾਮ ਤੱਕ ਨਹੀਂ ਜੀ, ਮੈਂ ਹਾਈਵੇ ਵਾਲਿਆਂ ਨੂੰ ਕਹਿਤਾ, ਉਹ ਕਹਿੰਦੇ 10 ਮਿੰਟ ਚ ਅਸੀਂ ਭੇਜ ਰਹੇ ਹਾਂ।
ਅਸੀਂ ਟੋਲ ਫ੍ਰੀ ਨੰਬਰ ਦੇ ਉੱਤੇ ਸਾਡੀ ਡੇਲੀ ਜਗਰਾਉਂ ਟੀਮ ਇੱਥੇ ਪਹਿਲਾਂ ਵੀ ਕਾਲ ਕਰ ਚੁੱਕੀ ਆ, ਪਰ ਕੋਈ ਰਿਸਪੌਂਸ ਨਹੀਂ ਆਇਆ।
ਇਹ ਫਿਰ ਇਹ ਆਪਾਂ ਨੂੰ ਐਨਐਚਏਆਈ ਤੋਂ ਪੁੱਛਣਾ ਬਣਦਾ ਨਾ ਜੀ।
ਜੀ।
ਇਹ ਪ੍ਰਸ਼ਾਸਨ ਜਿਹੜਾ ਤੁਸੀਂ ਕਹਿ ਰਹੇ ਹੋ ਧਿਆਨ ਨਹੀਂ ਦਿੱਤਾ, ਇਹ National Highway Authority of India ਦਾ ਪੁਲ ਹੈ।
ਜੀ।
ਇਹਦੀ ਮੇਨਟੇਨੈਂਸ ਉਹਨਾਂ ਦੇ ਹੱਥ 'ਚ ਹੈ।
ਜੀ।
ਇਹਦੇ ਲਈ ਟੋਲ ਵੀ ਉਹੀ ਵਸੂਲ ਕਰਦੇ ਆ।
ਜੀ।
ਉਹਨਾਂ ਨੇ ਪੈਟਰੋਲਿੰਗ ਕਰਨੀ ਹੁੰਦੀ ਹੈ। ਉਹਨਾਂ ਦੇ ਧਿਆਨ 'ਚ ਅਸੀਂ ਲਿਆਤਾ, ਜਦੋਂ ਹੀ ਹੋਇਆ ਅਸੀਂ ਦਿਖਾਤਾ, ਉਹਨੂੰ ਆ ਕੇ ਇਹਨੂੰ ਰਿਪੇਅਰ ਕਰਨਗੇ ਜੀ।
ਸਰ, ਹਰ ਰੋਜ਼ ਟੋਲ ਦੇ ਰੇਟ ਵਧ ਰਹੇ ਆ।
ਜੀ।
ਕੀ ਪ੍ਰਸ਼ਾਸਨ ਇਹ ਐਨਐਚ ਨੈਸ਼ਨਲ ਹਾਈਵੇ ਇਹਨਾਂ ਨੂੰ ਰਿਪੇਅਰ ਕਰਨ ਦਾ ਪੂਰਾ ਜ਼ਿੰਮਾ ਨਹੀਂ ਰੱਖਦਾ?
ਨਹੀਂ, ਰਿਪੇਅਰ ਕਰਨ ਦਾ ਬਿਲਕੁਲ ਉਹ ਜੁੰਮਾ ਰੱਖਦਾ ਜੀ, ਉਹ ਕਰਦਾ ਵੀ ਹੈ।
ਜੀ।
ਆਪਣੇ ਘਰਾਂ ਦੇ ਵਿੱਚ ਵੀ ਤੇੜਾਂ ਆ ਜਾਂਦੀਆਂ ਤੇ ਇਹਦਾ ਮਤਲਬ ਇਹ ਤਾਂ ਨਹੀਂ ਕਿ ਘਰ ਦੇ ਜਿਹੜੇ ਵਸਨੀਕ ਨੇ ਉਹ ਘਰ ਦਾ ਧਿਆਨ ਨਹੀਂ ਰੱਖਦੇ।
ਸਰ, ਇੱਕ ਸਾਲ ਦੇ ਵਿੱਚ ਘੱਟੋ ਘੱਟ ਅਸੀਂ 10 ਵਾਰੀ ਹਰੇਕ ਸਾਲ ਦੇ ਵਿੱਚ ਇਹ ਪੁਲਾਂ ਦੇ ਆਸ-ਪਾਸ ਜਿੰਨੀਆਂ ਵੀ ਖਾਲਾਂ ਪੈਂਦੀਆਂ ਵਾ, ਇਹ ਪੁਲ ਹੁੰਦਾ ਕਿਤੇ ਕਿਤੇ ਚਲੋ ਮਾੜਾ ਜਿਹਾ ਟੁੱਟ ਗਿਆ, ਕਿਤੇ ਸਮਝਦਾ ਵੀ ਕਿਤੇ ਨਾ ਕਿਤੇ ਹੋ ਜਾਂਦਾ, ਪਰ ਇਸ ਘਟੀਆ ਮਟੀਰੀਅਲ ਨੇ ਸਮਝਦੇ ਚੀਜ਼ ਦਾ ਲਾਇਆ।
ਘਰ ਦੀ ਕੋਈ ਜੀ।
ਇਹ ਤਾਂ ਦੇਖੋ NHAI ਵਾਲੇ ਹੀ ਸਮੀਖਿਆ ਕਰਨਗੇ ਜੀ, ਮੈਂ ਉਹਦੇ ਬਾਰੇ ਕੀ ਕਹਿ ਸਕਦਾ।
ਜੀ ਜੀ
ਜਿਨ੍ਹਾਂ ਦਾ ਪੁੱਲ ਹੈ, ਤੁਸੀਂ ਪੁੱਛ ਉਹਨਾਂ ਨੂੰ ਰਹੇ ਹੋ ਜਿਨ੍ਹਾਂ ਨੇ ਨਹੀਂ ਬਣਾਇਆ, ਜਿਨ੍ਹਾਂ ਨੇ ਸਿਰ ਮੈਂ ਮੇਰੀ ਗੱਲ ਤਾਂ ਉਹੀ ਤਾਂ ਮੈਂ ਕਹਿ ਰਿਹਾ, ਬੇਨਤੀ ਸੁਣੋ, ਸਾਡੇ ਤੋਂ ਇਹੀ ਹੋ ਸਕਦਾ ਹੈ ਕਿ ਜਿਨ੍ਹਾਂ ਦਾ ਪੁੱਲ ਹੈ, ਜਿਨ੍ਹਾਂ ਨੇ ਮੇਨਟੇਨ ਕਰਨਾ, ਉਹਨਾਂ ਦੇ ਧਿਆਨ 'ਚ ਇਮੀਡੀਏਟਲੀ ਲਿਆਈਏ।
ਜੀ ਸਰ, ਨਹੀਂ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਹੋ ਸਕਦੀ ਹੈ ਇੱਥੇ? ਹਾਂਜੀ ਜੀ,
ਸਾਡੇ ਧਿਆਨ 'ਚ ਇਹ 2 ਮਿੰਟ ਪਹਿਲੇ ਆਇਆ ਤੇ 2 ਮਿੰਟ ਦੇ ਵਿੱਚ ਅਸੀਂ ਇੱਥੇ ਪਹੁੰਚ ਗਏ ਹਾਂ।
ਧੰਨਵਾਦ
ਇਸ ਤੋਂ ਖਾਸ ਨਹੀਂ, ਧੰਨਵਾਦ ਨਹੀਂ, ਸਾਡੀ ਜ਼ਿੰਮੇਵਾਰੀ ਹੈ ਜੀ।
ਜੀ।
ਇਹ ਨਾਲ ਹੀ ਸੀਗੇ ਮੈਮ, ਅਸੀਂ
ਨਹੀਂ, ਹਲਕਾ ਵਿਧਾਇਕ ਆ, ਸਾਰੇ ਉਹਨਾਂ ਦੇ ਏਰੀਆ ਦੇਖਣਾ ਹੁੰਦਾ ਜੀ ਉਹਨਾਂ ਨੇ ਵੀ।
ਉਹ ਦੇਖਣਾ ਹੁੰਦਾ, ਪਰ ਮੈਡਮ ਨੇ ਸਾਡੇ ਧਿਆਨ 'ਚ ਲਿਆਣਾ ਹੁੰਦਾ ਤੇ ਇਹਨਾਂ ਦੀ ਚੰਗਿਆਈ ਹੈ ਕਿ ਨਾਲ ਹੀ ਆ ਗਏ ਕੈਂਪ ਤੋਂ ਨਿਕਲ ਕੇ, ਅਸੀਂ ਨਾਲ ਹੀ ਆ ਗਏ, ਨਾਲ ਹੀ ਹਾਈਵੇ ਵਾਲਿਆਂ ਨੂੰ ਕਹਿਤਾ।
ਜੀ ਜੀ
ਹੁਣ ਉਹ ਬੰਦਾ ਪਹੁੰਚੇਗਾ ਤਾਂ ਹੀ ਕਰੇਗਾ ਨਾ। ਘਰੇ ਕੋਈ ਟੂਟੀ ਵੀ ਤੁਸੀਂ ਰਿਪੇਅਰ ਕਰਨੀ ਹੈ, ਪਲੰਬਰ ਲੱਭਣ 'ਚ ਵੀ ਤੁਹਾਨੂੰ 2 ਘੰਟੇ ਲੱਗਦੇ ਆ, ਪਰ ਉਹ ਬੰਦਾ 10 ਮਿੰਟ 'ਚ ਆ ਰਿਹਾ, ਇਹਨੂੰ ਕਰਨਗੇ।
ਜੀ ਜੀ
ਬਟ ਮੈਂ ਬੇਨਤੀ ਹੈ ਜੀ ਸ਼ਹਿਰ ਵਾਸੀਆਂ ਨੂੰ, ਆਪਾਂ ਦੇਖੋ ਇਹ ਹੁਣੇ ਤੁਹਾਨੂੰ ਇਹ ਵਾਇਰਲ ਵੀ ਕਰ ਦੇਣਾ, ਸਾਰਾ ਕੁਝ ਹੋਣਾ, ਇਹਦੇ ਲਾਗੇ ਨਾ ਆਇਓ ਜੀ।
ਜੀ ਜੀ।
ਅੰਦਰੋਂ ਪਤਾ ਨਹੀਂ ਹੁੰਦਾ ਥੱਲੇ ਕਿੰਨਾ ਕੁ ਖੋਖਲਾ ਹੋ ਗਿਆ।
ਬਹੁਤ ਵੱਡੀ ਜੀ, 10 ਫੁੱਟ 10 ਫੁੱਟ ਡੂੰਘੀ ਟੋਏ ਹੋਇਆ ਜੀ।
ਮੇਰੀ ਗੱਲ ਮੈਨੂੰ ਪਹਿਲੇ ਅਪੀਲ ਕਰ ਲੈਣ ਦਿਓ ਭਾਈ ਸਾਹਿਬ, ਕੋਈ ਇਹਦੇ ਨੇੜੇ ਨਾ ਆਏ ਜੀ, ਕੋਈ ਕਿਸੇ ਦੀ ਜਾਨ ਮਾਲ ਦਾ ਹਾਦਸਾ ਨਾ ਹੋਵੇ। ਚੀਜ਼ਾਂ ਟੁੱਟਦੀਆਂ ਰਹਿੰਦੀਆਂ, ਚੀਜ਼ਾਂ ਬਣਦੀਆਂ ਰਹਿੰਦੀਆਂ। ਮੇਨ ਸਾਨੂੰ ਕੰਸਰਨ ਚਾਹੀਦਾ ਲੋਕਾਂ ਦੀ ਜਾਨ ਮਾਲ ਦਾ, ਤੋਂ ਇਹਨੂੰ ਦੇਖਣ ਨਾ ਆਉਣਾ ਸ਼ੁਰੂ ਕਰ ਦੇਣਾ ਜੀ। ਇਹਨਾਂ ਨੇ ਤੁਹਾਨੂੰ ਵੀਡੀਓ ਦੇ ਮਾਧਿਅਮ ਰਾਹੀਂ ਦਿਖਾਈ ਦੇਣਾ, ਇੱਥੇ ਇਕੱਠ ਨਾ ਕਰਿਓ ਜੀ, ਇਹਨਾਂ ਨੇ ਅੱਜ ਸ਼ਾਮ ਤੱਕ ਕਰ ਦੇਣਗੇ।
ਜੀ ਜੀ।
ਤਾਂ ਉਹਨਾਂ ਨੂੰ ਆ ਲੈਣ ਦਿਓ ਜੀ, ਉਹਨਾਂ ਨੂੰ ਪੁੱਛ ਕੇ ਆਪਾਂ ਦੱਸਾਂਗੇ ਕਿ ਅੱਗੇ ਕੀ ਹੋਣਾ।
ਸੋ ਐਸਡੀਐਮ ਸਾਹਿਬ ਨੇ ਆਪਣੇ ਦੱਸਿਆ ਵਾ ਵੀ ਇੱਥੇ ਜਲਦ ਤੋਂ ਜਲਦ ਕਾਰਵਾਈ ਹੋਊਗੀ। ਸੋ ਇਹਨਾਂ ਨੂੰ ਨੈਸ਼ਨਲ ਹਾਈਵੇ ਨੂੰ ਇਹਨਾਂ ਦਾ ਜਾਗਰੂਕ ਕਰਾਇਆ ਗਿਆ ਵਾ ਔਰ ਕੁਝ ਟਾਈਮ ਦੇ ਵਿੱਚ ਇਸ ਪੁਲ ਦੀ ਕਾਰਵਾਈ ਆਰੰਭ ਕੀਤੀ ਜਾਊਗੀ। ਸੋ ਤੁਸੀਂ ਦੇਖ ਸਕਦੇ ਹੋ ਉਹੀ ਪੁਲ ਹੈ ਜਿਹੜਾ ਕੁਝ ਟਾਈਮ ਪਹਿਲਾਂ ਅਸੀਂ ਕਵਰ ਕਰਕੇ ਗਏ ਸੀ। ਇਸ ਤੋਂ ਬਾਅਦ ਚ ਡੇਲੀ ਜਗਰਾਓ ਨਿਊਜ਼ ਟੀਮ ਨੇ ਜਦੋਂ ਵੀ ਅਫਸਰਾਂ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ, ਉਸ ਤੋਂ ਬਾਅਦ ਚ ਮੈਡਮ ਸਰਬਜੀਤ ਕੌਰ ਮਾਣੂਕੇ, ਹਲਕਾ ਐਮਐਲਏ, ਐਸਡੀਐਮ ਸਾਹਿਬ ਤੇ ਤਹਿਸੀਲਦਾਰ ਸਾਹਿਬ ਇੱਥੇ ਮੌਕਾ ਦੇਖਣ ਆਏ ਹੋਏ ਆ। ਸੋ ਤੁਸੀਂ ਦੇਖ ਸਕਦੇ ਹੋ ਬਾਹਰਲੇ ਪਾਸੇ ਵੀ ਮਿੱਟੀ ਦੇ ਢੇਰ ਲੱਗੇ ਹੋਏ ਆ।
ਉਹ ਤਾਂ ਉਦਾਂ ਹੀ ਸੀ ਬਰਕਰਾਰ।
ਪਹਿਲਾਂ ਕਿੰਨੇ ਵਜੇ ਤੁਸੀਂ ਦੇਖ ਕੇ ਗਏ ਇੱਥੇ?
ਮੈਂ ਮਾਰਨਿੰਗ ਇੱਕ ਚੱਕਰ ਲਾ ਕੇ ਸੀ ਪਹਿਲਾਂ ਸਵੇਰੇ।
ਅੱਜ ਸਵੇਰੇ?
ਹਾਂਜੀ ਹਾਂ।
ਇਹ ਤਾਂ ਜੀ ਸਵੇਰ ਦੇ ਅਸੀਂ ਤੁਹਾਨੂੰ 8:30, 9, 9:30 ਵਜੇ ਅਸੀਂ ਕਾਲ ਕੀਤੀ ਹੈ, ਕੋਈ ਵੀ ਤੁਹਾਡਾ ਨੈਸ਼ਨਲ ਹਾਈਵੇ ਅਥਾਰਟੀ ਵਾਲਾ ਕੋਈ ਆਇਆ ਨਹੀਂ ਬੰਦਾ ਇੱਥੇ।
ਸਾਨੂੰ ਐਕਚੁਅਲ ਚ ਨਾ ਜੀ ਹੁਣ ਹੀ ਕਾਲ ਆਈ ਹੈ, ਜਦੋਂ ਕਾਲ ਆਈ ਸੀ
ਅੱਛਾ ਜੀ, ਉਹ ਵੀ ਐਸਡੀਐਮ ਸਾਹਿਬ ਆਏ ਆ, ਉਹਨਾਂ ਨੇ ਕੀਤੀ ਆ ਨਾ, ਫਿਰ ਪ੍ਰਸ਼ਾਸਨ ਅਧਿਕਾਰੀ ਆਇਆ, ਉਹਨਾਂ ਨੇ ਕੀਤੀ ਆ। ਆਮ ਬੰਦੇ ਤੇ ਜਿਹੜੀ ਕੋਈ ਜਾਣਕਾਰੀ ਤੁਹਾਨੂੰ ਦਿੰਦਾ ਵਾ, ਉਸ ਤੇ ਤਾਂ ਕੋਈ ਕਾਰਵਾਈ ਨਹੀਂ ਕੀਤੀ ਤੁਸੀਂ।
ਸਾਡਾ ਜੀ 1033 ਨੰਬਰ ਹੈ। ਹਾਂਜੀ ਹਾਂਜੀ ਹਾਂਜੀ
1033 ਨੰਬਰ ਦੇ ਉੱਤੇ ਕਾਲ ਕੀਤੀ ਸੀ, ਤੁਹਾਡੇ ਕੋਲ ਕੰਪਲੇਂਟ ਨੰਬਰ ਵੀ ਹੈਗਾ ਜੀ।
ਹਾਂਜੀ, ਉਹ ਐਕਚੁਅਲ ਤੋਂ ਪਹਿਲਾਂ ਕਾਲ ਸੈਂਟਰ ਜਾਂਦੀ ਹੈ ਜੀ ਕਾਲ, ਕਾਲ ਸੈਂਟਰ ਤੋਂ ਬਾਅਦ ਸਾਨੂੰ ਫਿਰ ਉਸ ਤੋਂ ਬਾਅਦ ਕਾਲ ਆਉਂਦੀ ਹੈ ਜੀ।
ਵੀਰੇ 2 ਘੰਟੇ ਹੋ ਗਏ ਆ, ਕਾਲ ਸੈਂਟਰ ਹਜੇ ਤੱਕ ਕੋਈ ਗੱਲ ਵੀ ਨਹੀਂ ਆਈ। ਜੇ ਕੋਈ ਵੱਡਾ ਹਾਦਸਾ ਹੋ ਜਾਂਦਾ ਕੌਣ ਜ਼ਿੰਮੇਵਾਰ ਸੀ ਇਹ 'ਚ?
ਜਦੋਂ ਐਕਚੁਅਲ ਸਾਨੂੰ ਕਾਲ ਆਈ, ਅਸੀਂ ਤਾਂ ਤੁਰੰਤ ਉਸ ਟਾਈਮ ਹੀ ਆਏ ਆ।
ਉਹ ਤਾਂ ਐਸਡੀਐਮ ਸਾਹਿਬ ਨੇ ਹੁਣ ਤੁਹਾਨੂੰ 5 ਮਿੰਟ ਪਹਿਲਾਂ ਕਾਲ ਕੀਤੀ ਸੀ, ਸਾਡੇ ਕੋਲ ਹੁਣ ਵੀਡੀਓ ਪਈ ਆ ਜੀ, ਉਸ ਤੋਂ ਬਾਅਦ ਤੁਸੀਂ ਆਏ ਆ।
ਜਦੋਂ ਮਹਾਰਾਜ ਸਾਡੇ ਕੋਲ ਕਾਲ ਆਈ ਸੀ, ਤੁਰੰਤ ਤੁਹਾਡੇ ਕੋਲੇ ਆ ਗਏ ਹਾਂ ਜੀ।
ਐਸਡੀਐਮ ਸਾਹਿਬ ਨਾਲ ਮੈਂ ਉਹੀ ਗੱਲ ਕਰ ਰਿਹਾ ਜੀ, 15 ਮਿੰਟ ਹੀ ਪਹਿਲਾਂ ਆਈ ਆ, 5 ਮਿੰਟ ਪਹਿਲਾਂ ਕੀਤੀ ਉਹਨਾਂ ਨੇ।
ਹਾਂਜੀ, ਜਦੋਂ ਸਾਡੇ ਕੋਲ ਕਾਲ ਆਈ ਸੀ ਤੁਰੰਤ।
ਤੁਸੀਂ ਇਸ ਦੇ ਕਿਤੇ ਹੁਣ ਕੀ ਕੀ ਕਾਰਵਾਈ ਕਰੋਗੇ ਇਸ ਦੇ ਉੱਤੇ?
ਇਹਦੇ ਚ ਨਾ ਹੁਣ ਇੱਕ ਵਾਰੀ ਅਸੀਂ ਇਹਨੂੰ ਇੱਥੋਂ ਬੰਦ ਕਰਨ ਦੀ ਕੋਸ਼ਿਸ਼ ਕਰਾਂਗੇ ਸਰ, ਇੱਕ ਲਾਈਨ ਬੰਦ ਕਰਕੇ ਉਸ ਤੋਂ ਬਾਅਦ ਇਹਨੂੰ ਰੈਕਟੀਫਾਈ ਕਰ ਦਿਆਂਗੇ ਜੀ।
ਵਾਰ-ਵਾਰ ਵਾਰ-ਵਾਰ ਜਿਹੜੇ ਤੁਹਾਡੇ ਇਹੀ ਪੁਲ ਟੁੱਟ ਰਹੇ ਆ, ਕਿਉਂ, ਕੀ ਕਾਰਨ ਸਮਝਦੇ ਹੋ?
ਇਹਦੇ ਬਾਰੇ ਨੈਸ਼ਨਲ ਹਾਈਵੇ ਦੇ ਅਧਿਕਾਰੀਆਂ ਨਾਲ ਗੱਲ ਕਰ ਸਕਦੇ ਹਾਂ ਜੀ ਤੁਸੀਂ, ਸਾਡਾ ਪੈਟਰੋਲਿੰਗ ਦਾ ਕੰਮ ਹੈ ਜੀ।
ਕੱਲਾ ਤੁਸੀਂ ਪੈਟਰੋਲਿੰਗ ਦਾ ਕੰਮ ਆ?
ਹਾਂਜੀ ਹਾਂ।
ਜ਼ਿੰਮੇਵਾਰ ਤਾਂ ਸਮਝਦੇ ਹੋ ਤੁਸੀਂ ਆਪਣੀ?
ਜ਼ਿੰਮੇਵਾਰੀ ਬਾਈ ਜੀ, ਜ਼ਿੰਮੇਵਾਰੀ ਨਿਭਾ ਰਹੇ ਹਾਂ ਜੀ ਆਪਾਂ, ਜਿੰਨੀ ਆਪਣੇ ਕੋਲ ਜ਼ਿੰਮੇਵਾਰੀ ਹੈ।
ਕੱਲ ਦੀ ਜ਼ਿੰਮੇਵਾਰੀ ਨਵੀਂ ਨਹੀਂ ਜੀ।
ਮਾਰੇ ਬਿਲਕੁਲ ਕਰ ਹੀ ਰਹੇ ਹਾਂ ਜੀ, ਜਦੋਂ ਕਾਲ ਆਈ ਤੁਰੰਤ ਆਏ ਹਾਂ ਜੀ ਆਪਾਂ।
ਸੋ ਨੈਸ਼ਨਲ ਹਾਈਵੇ ਅਥਾਰਟੀ ਦੇ ਵਿਭਾਗ ਦੇ ਕਰਮਚਾਰੀ ਆਏ ਹੋਏ ਆ, ਉਹਨਾਂ ਨੇ ਵੀ ਕਹਿੰਦੇ ਵੀ ਤੁਰੰਤ ਕਾਲ ਆਈ ਹੈ, ਕਿਉਂਕਿ ਕਾਲ ਅਸੀਂ ਐਸਡੀਐਮ ਸਾਹਿਬ ਨੂੰ ਕੋਲੇ ਖੜ ਕੇ ਆਪ ਕਰਾਈ ਸੀ। ਉਸ ਤੋਂ ਬਾਅਦ ਚ ਹੀ ਇਹ ਅਧਿਕਾਰੀ ਆ ਕੇ ਇਹਦਾ ਨਿਰੀਖਣ ਕਰ ਰਹੇ ਆ, ਹਜੇ ਵੀ ਇੱਥੇ ਫੋਟੋਆਂ ਫੋਟੋਆਂ ਕਰ ਰਹੇ ਆ। ਉਸ ਤੋਂ ਬਾਅਦ ਚ ਕੀ ਕਾਰਵਾਈ ਹੋਊਗੀ, ਉਹ ਆਉਣ ਵਾਲੇ ਟਾਈਮ 'ਚ ਦੇਖਣਾ ਹੋਊਗਾ। ਭਗਵਾਨ ਸਿੰਘ ਭੰਗੂ, ਜਗਰੂਪ ਸਿੰਘ ਸੋਈ ਦੀ ਵਿਸ਼ੇਸ਼ ਰਿਪੋਰਟ ਡੇਲੀ ਜਗਰਾਓ ਨਿਊਜ਼ ਤੋਂ।